ਸਰਕਾਰ ਕਹਿੰਦੀ ਸੀ ਅਖੌਤੀ ਪੰਥ ਰਤਨ ਫਖਰੇ ਕੌਮ ਪ੍ਰਕਾਸ਼ ਸਿੰਘ ਬਾਦਲ ਦੀ ਸੌਦਾ ਸਾਧ ਦੀ ਪੋਸਤ ਬਣਾਈ ਕੀਤੀ ਉਸ ਸਰਮਾਇਦਰ ਪਰਿਵਾਰ ਨਾਲ ਸਾਡਾ ਕੋਈ ਜਾਤੀ ਰੌਲਾ ਨਹੀਂ ਜਿਹੜੇ ਸਿਧਾਂਤਾਂ ਨੂੰ ਉਸ ਪਰਿਵਾਰ ਵੱਲੋਂ ਮਿੱਟੀ ਘਟੇ ਰੌਲੇ ਆ ਗਿਆ ਜਦੋਂ ਤਾਂ ਸਿੱਖ ਪੰਥ ਦੇ ਸਿੱਖੀ ਦੇ ਬੂਟੇ ਤੇ ਅਮਰ ਵੇਲ ਬਣ ਕੇ ਉਹ ਪਰਿਵਾਰ ਛਾਇਆ ਇੱਕ ਇੱਕ ਕਰਕੇ ਉਹਨੇ ਸਖਸ਼ੀਤਾ ਦਾ ਵੀ ਨੁਕਸਾਨ ਕੀਤਾ ਸਿਧਾਂਤਾਂ ਦਾ ਵੀ ਤੇ ਸੰਸਥਾਵਾਂ ਦਾ ਵੀ ਸਰਦਾਰ ਚਰਨਜੀਤ ਸਿੰਘ ਬਰਾੜ ਬੈਠੇ ਆ ਪਰ ਸ਼ਾਵੇਂ ਦੀ ਤਰ੍ਹਾਂ ਸੁਖਬੀਰ ਸਿੰਘ ਬਾਦਲ ਦੇ ਨਾਲ ਸਨ ਹਰ ਵੇਲੇ ਡਿਫੈਂਡ ਕਰਦੇ ਸੀ ਪਰ ਅੱਜ ਕੰਡੈਮ ਕਿਉਂ ਕਰਦੇ ਆ ਕੁਝ ਵੱਡਾ ਹੋਇਆ ਨਾ ਤਾਂ ਇਹ ਛੱਡ ਕੇ ਆਏ ਚੰਦੂ ਮਾਜਰਾ ਸਾਹਿਬ ਬੈਠੇ ਸਨ ਵਡਾਲਾ ਸਾਹਿਬ ਬੈਠੇ ਛੋਟੇਪੁਰ ਸਾਹਿਬ ਬੈਠੇ ਆ ਪੰਜੋਲੀ ਸਾਹਿਬ ਬੈਠੇ ਆ ਉਹਨਾਂ ਦੇ ਸਾਥੀ ਮੈਂ ਨਾ ਲਵਾਂ ਤੇ ਲਿਸਟ ਬੜੀ ਲੰਬੀ ਆ ਕਿਉਂ ਛੱਡ ਕੇ ਆਏ ਕੁਝ ਵੱਡਾ ਨੁਕਸਾਨ ਪੰਥ ਦਾ ਕੌਮ ਦਾ ਕੀਤਾ ਨਹੀਂ ਤੇ ਹਰ ਵੇਲੇ ਉਹਨਾਂ ਦੇ ਨਾਲ ਪਰਸ਼ਾਵੇਂ ਦੀ ਤਰ੍ਹਾਂ ਰਹਿਣ ਵਾਲੇ ਇਹਨਾਂ ਨੇ ਸਾਥ ਕਿਉਂ ਛੱਡਿਆ ਕਿ 15 ਮੈਂਬਰੀ ਐਗਜ਼ੈਕਟਿਵ ਲਗਾ ਦੇਵੇ ਉਹੀ ਹਟਾ ਦੇਵੇ ਇਹ ਸਿਸਟਮ ਨੂੰ ਬਦਲ ਕੇ ਪੰਥ ਦੀ ਪ੍ਰਵਾਨਿਤ ਕੋਈ ਐਸੀ ਮਰਿਆਦਾ ਵਿਧੀ ਵਿਧਾਨ ਬਣਾਇਆ ਜਾਵੇ ਆ ਸਾਰੇ ਮਹਾਪੁਰਸ਼ ਸੰਪਰਦਾਮਾ ਟਕਸਾਲਾਂ ਜਥੇਬੰਦੀਆਂ ਜਿਨ੍ਹਾਂ ਸਾਰਿਆਂ ਦੀ ਸਮੂਲੀਅਤ ਹੋਵੇ ਫਿਰ ਜਥੇਦਾਰ ਲਗਾਏ ਜਾਣ ਤੇ ਉਹਨਾਂ ਦੀ ਸਹਿਮਤੀ ਨਾਲ ਹੀ ਸੇਵਾ ਮੁਕਤ ਕੀਤੇ ਜਾਣ ਇੱਕ ਐਸਾ ਮਤਾ ਵੀ ਜ਼ਰੂਰ ਲਿਆਂਦਾ ਜਾਵੇ ਕਿ ਜਿਹੜੇ ਜਿਸ ਤਰੀਕੇ ਦੇ ਨਾਲ ਚਾਹੇ ਉਹ ਦਮਦਮਾ ਸਾਹਿਬ ਚਾਹੇ ਉਹ ਕੇਸਗੜ੍ਹ ਸਾਹਿਬ ਚਾਹੇ ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਜਿਸ ਤਰ੍ਹਾਂ ਜਥੇਦਾਰ ਲਾਏ ਗਏ ਆ ਇਹ ਖਾਸ ਕਰਕੇ ਆ ਮਹਾਪੁਰਸ਼ਾਂ ਸੰਪਰਦਾਮਾ ਤਿਆ ਸੰਗਤਾਂ ਦੇ ਸਮਾਗਮਾਂ ਦਾ ਹਿੱਸਾ ਨਹੀਂ ਹੋਣਗੇ ਇਹਨਾਂ ਨੂੰ ਪ੍ਰਵਾਨ ਨਹੀਂ ਕਰਦੇ ਇਹ ਨਾ ਹੋਵੇ ਕਿ ਅੱਜ ਦਾ ਇਕੱਠ ਜੋ ਮਤੇ ਪਾਸ ਕਰੇ ਇੱਥੇ ਬਾਹਮਾ ਖੜੀਆਂ ਹੋ ਜਾਣ ਤੇ ਮੁੜ ਕੇ ਫੇਰ ਉਹੀ ਜਿਹੜੇ ਉਹਨਾਂ ਦੇ ਥਾਪੇ ਜ਼ਥੇਦਾਰ ਜਿਸ ਤਰ੍ਹਾਂ ਉਹਨਾਂ ਨੇ ਚੋਰੀ ਪੱਗਾਂ ਬਣੀਆਂ ਤੇ ਜਿਸ ਤਰੀਕੇ ਦੇ ਨਾਲ ਤਾਜਪੋਸ਼ੀਆਂ ਪੰਜਾਬੀ ਦੀ ਘਹਾਵਤ ਹੈ ਚੋਰੀ ਦੇ ਪੁੱਤ ਕਦੇ ਗੱਭਰੂ ਨਹੀਂ ਹੁੰਦੇ ਇਹਨੂੰ ਅੰਜਾਮ ਤੱਕ ਆਪਾਂ ਨੇ ਲਿਜਾਣਾ ਗੁਰਮਖ ਪਿਆਰਿਓ ਇਹ ਤਾਂ ਹੀ ਹੈ ਕਿ ਸਾਡੇ ਵੱਲੋਂ ਉਹਨਾਂ ਦਾ ਬਾਈਕਾਟ ਰਹੇ ਤੇ ਉਹ ਮਜਬੂਰ ਹੋ ਜਾਣ ਆਪਣਾ ਫੈਸਲਾ ਬਦਲਣ ਨੂੰ ਜਿਵੇਂ ਸੌਦਾ ਸਾਧ ਦਾ ਮਾਫੀਨਾਮਾ ਉਹਨਾਂ ਨੂੰ ਰੱਦ ਕਰਨਾ ਪਿਆ ਸੀ ਇਸੇ ਤਰੀਕੇ ਦੇ ਨਾਲ ਅੱਜ ਜਿਹੜੇ ਲਾਏ ਹੋਏ ਜਥੇਦਾਰ ਜਿਸ ਤਰ੍ਹਾਂ ਉਹਨਾਂ ਨੇ ਮਨਮਰਜ਼ੀ ਕੀਤੀ ਹਿਟਲਰ ਸਾਹੀ ਬਾਦਲ ਸਾਹੀ ਉਹਨਾਂ ਨੂੰ ਇਹ ਜਿਹੜੀ ਨਾਦਰਸ਼ਾਈ ਜਿਹੜੇ ਫਰਮਾਨ ਨੇ ਉਹ ਬਦਲਨੇ ਪੈ ਜਾਣ ਉਹਨਾਂ ਨੂੰ ਮਜਬੂਰ ਕਰ ਦਈਏ ਕਿ ਪੰਥ ਨੂੰ ਜਿਹੜੀਆਂਦਰ ਪੇਸ਼ ਮੁਸ਼ਕਲਾਂ ਨੇ ਅੱਜ ਦੇ ਸਮੇਂ ਜਿਸ ਤਰ੍ਹਾਂ ਸਾਡੀਆਂ ਪੰਥਕ ਸੰਸਥਾਵਾਂ ਦਾ ਨੁਰਾਦਰ ਕੀਤਾ ਜਾ ਰਿਹਾ ਹੈ ਪੰਥਕ ਸਿਧਾਂਤਾਂ ਦਾ ਪਰੰਪਰਾਵਾਂ ਦਾ ਨੁਰਾਦਰ ਕੀਤਾ ਜਾ ਰਿਹਾ ਹੈ, અપਮਾਨ ਕੀਤਾ ਜਾ ਰਿਹਾ ਹੈ। ਔਰ ਜਿਸ ਤਰ੍ਹਾਂ ਸਿੱਖ ਪ੍ਰਭੂ ਸੱਤਾ ਦੇ ਕੇਂਦਰ ਮੇਰੇ ਪੀਰੀ ਦੇ ਕੇਂਦਰ ਸ੍ਰੀ ਅਕਾਲ ਤਖਤ ਸਾਹਿਬ ਤੇ ਦੂਜੇ ਤਖਤ ਸਹਿਬਾਨਾਂ ਦੇ ਉੱਪਰ ਜਿਸ ਤਰੀਕੇ ਦੇ ਨਾਲ ਮਨਮਰਜ਼ੀਆਂ ਇੱਕ ਪਰਿਵਾਰ ਦੇ ਵੱਲੋਂ ਕੀਤੀਆਂ ਜਾ ਰਹੀਆਂ ਨੇ ਜੋ ਲੰਬੇ ਸਮੇਂ ਤੋਂ ਲਗਾਤਾਰ ਜਾਰੀ ਹੈ। ਗੁਰੂ ਪਿਆਰਿਓ ਅੱਜ ਤੋਂ 15-20 ਸਾਲ ਪਹਿਲਾਂ ਜਦੋਂ ਅਸੀਂ ਇਹ ਗੱਲ ਕਹਿੰਦੇ ਸੀ ਤਾਂ ਕਈਆਂ ਨੂੰ ਲੱਗਦਾ ਸੀ ਸ਼ਾਇਦ ਕੋਈ ਜਾਤੀ ਵਿਰੋਧ ਹੋਣਾ ਮੈਂ ਬੇਨਤੀ ਹਮੇਸ਼ਾ ਕੀਤੀ ਹੈ ਤੁਸੀਂ ਟੀਵੀ ਚੈਨਲਾਂ ਤੇ ਧਾਰਮਿਕ ਸਮਾਗਮਾਂ ਤੇ ਸੁਣਿਆ ਹੋਵੇਗਾ ਅੱਜ ਵੀ ਵੱਖ-ਵੱਖ ਚੈਨਲਾਂ ਤੇ ਲਾਈਵ ਟੈਲੀਕਾਸਟ ਪੂਰੇ ਸੰਸਾਰ 'ਚ ਹੋ ਰਿਹਾ ਹੈ ਉਹ ਸਰਮਾਇਦਰ ਪਰਿਵਾਰ ਨਾਲ ਸਾਡਾ ਕੋਈ ਜਾਤੀ ਰੌਲਾ ਨਹੀਂ ਕੋਈ ਵਾਟ ਦਾ ਰੌਲਾ ਨਹੀਂ ਕੋਈ ਪਾਣੀ ਦਾ ਰੌਲਾ ਨਹੀਂ ਸਿਧਾਂਤਕ ਰੋਲ ਹੈ ਮਰਿਆਦਾ ਦਾ ਰੋਲ ਹੈ ਪਰੰਪਰਾਵਾਂ ਦਾ ਰੋਲ ਹੈ ਜਿਹੜੀਆਂ ਪਰੰਪਰਾਵਾਂ ਜਿਹੜੇ ਸਿਧਾਂਤਾਂ ਨੂੰ ਉਸ ਪਰਿਵਾਰ ਵੱਲੋਂ ਮਿੱਟੀ ਘਟੇ ਰੋਲੇ ਆ ਗਿਆ ਜਦੋਂ ਤਾਂ ਸਿੱਖ ਪੰਥ ਦੇ ਇਸ ਸਿੱਖੀ ਦੇ ਬੂਟੇ ਦੇ ਅਮਰ ਵੇਲ ਬਣ ਕੇ ਉਹ ਪਰਿਵਾਰ ਛਾਇਆ ਇੱਕ ਇੱਕ ਕਰਕੇ ਉਹਨੇ ਸ਼ਖਸੀਅਤਾਂ ਦਾ ਵੀ ਨੁਕਸਾਨ ਕੀਤਾ ਸਿਧਾਂਤਾਂ ਦਾ ਵੀ ਤੇ ਸੰਸਥਾਵਾਂ ਦਾ ਵੀ ਗੁਰਮੁਖ ਪਿਆਰਿਓ ਤੁਹਾਨੂੰ ਪਤਾ ਹੈ ਜਦੋਂ ਆਦੇ ਸੌਦਾ ਆਸਾਦ ਜਿਨੇ ਬਾਅਦ ਗੁਰੂ ਦਾ ਸਵਾੰਗ ਰਚਿਆ ਕਤਲ ਤੇ ਕੁਕਰਮ ਕੀਤੇ ਉਹ ਅਜੇ ਸ਼ੁਰੂਆਤ ਸੀ ਉਸ ਦੀ ਜਦੋਂ 1996-97 ਵਿੱਚ ਉਹਦੇ ਇਲਾਕੇ ਸਿਰਸਾ ਦੀ ਧਰਤੀ ਤੇ ਜਾ ਕੇ ਦਮਦਮੀ ਟਕਸਾਲ ਵਿੱਚ ਵਿਦਿਆ ਪੜਨ ਤੋਂ ਬਾਅਦ ਸੱਜਖੰਡ ਵਾਸੀ ਮਹਾਂਪੁਰਖ ਸੰਤ ਬਾਬਾ ਠਾਕੁਰ ਸਿੰਘ ਮੁਖੀ ਦਮਦਮੀ ਟਕਸਾਲ ਉਹਨਾਂ ਦੀ ਰਹਿਨਮਾਈ ਵਿੱਚ ਜਦੋਂ ਦਮਦਮੀ ਟਕਸਾਲ ਵਿੱਚ ਵਿਦਿਆ ਪੜ੍ਹ ਕੇ ਉਸ ਇਲਾਕੇ 'ਚ ਜਾ ਕੇ ਪ੍ਰਚਾਰ ਆਰੰਭਿਆ ਤੇ ਸੌਦਾ ਸਾਧ ਨਾਲ ਸਿੱਧੀ ਟੱਕਰ ਹੋਈ ਗੁਰਮੁਖ ਪਿਆਰਿਓ ਕਿਉਂਕਿ ਉਹਦੇ ਵੱਲੋਂ ਗੁਰੂ ਪਰੰਪਰਾਵਾਂ ਨੂੰ ਪੰਥਕ ਮਰਿਆਦਾਵਾਂ ਨੂੰ ਰੋਲਿਆ ਜਾ ਰਿਹਾ ਸੀ ਮੈਂ ਪੂਰੇ ਸੰਸਾਰ ਵਿੱਚ ਹੋਕਾ ਦਿੱਤਾ ਮੈਨੂੰ ਅੱਜ ਵੀ ਯਾਦ ਹੈ ਜਦੋਂ 2001 ਵਿੱਚ ਮੈਂ ਪਹਿਲੀ ਵਾਰ ਇੰਗਲੈਂਡ ਦੀ ਧਰਤੀ ਤੇ ਗਿਆ ਧਰਮ ਪ੍ਰਚਾਰ ਲਈ ਸੌਦਾ ਸਾਧ ਦੀ ਗੱਲ ਕੀਤੇ ਕਈਆਂ ਨੇ ਇਹ ਸੋਚਿਆ ਕਿ ਸ਼ਾਇਦ ਗਵਾਂਢ ਮੱਥਾ ਕੋਈ ਵਟ ਬੰਨੇ ਦਾ ਰੌਲਾ ਹੋਣਾ ਹੈ ਸੌਦਾ ਸਾਧ ਕੌਣ ਪਰ ਜਦੋਂ ਗੁਰਮੁਖ ਪਿਆਰਿਓ ਨਸੂਰ ਬਣਿਆ ਪੰਥ ਵਾਸਤੇ ਕਿ ਉਹਨੇ ਗੁਰੂ ਸਾਹਿਬ ਦਾ ਸਵਾਗ ਰਚਿਆ ਫਿਰ ਸਾਰੇ ਪੰਥ ਦੇ ਸਾਹਮਣੇ ਗੱਲ ਆਈ ਪਰ ਹੋਇਆ ਕਿ ਉਦੋਂ ਇਸ ਪੰਥ ਦੀ ਸਰਕਾਰ ਜਿਹਨੂੰ ਪੰਥ ਦੀ ਸਰਕਾਰ ਕਿਹਾ ਜਾਂਦਾ ਸੀ 1998 ਵਿੱਚ ਪਹਿਲੀ ਵਾਰ ਬਠਿੰਡਾ ਦੀ ਧਰਤੀ ਤੇ ਪਿੰਡ ਕੋਟਫੱਤਾ ਪੰਜ ਧਾਰਮਿਕ ਦਿਵਾਨ ਤਿੰਨ ਸਜੇ ਦੋਹਾਂ ਤੇ ਪਾਬੰਦੀ ਲਾ ਕੇ ਮੈਨੂੰ ਸਾਥੀਆਂ ਸਵੇਤ ਤਲਵੰਡੀ ਸਾਹਬੋ ਦੇ ਥਾਣੇ 'ਚ ਗ੍ਰਿਫਤਾਰ ਕਰਕੇ ਬੰਦ ਕਰ ਦਿੱਤਾ ਸਰਕਾਰ ਕਹਦੀ ਸੀ ਅਖੌਤੀ ਪੰਥ ਰਤਨ ਫਖਰੇ ਕੌਮ ਪ੍ਰਕਾਸ਼ ਸਿੰਘ ਬਾਦਲ ਦੀ ਸੌਦਾ ਸਾਧ ਦੀ ਪੋਸਤ ਬਣਾਈ ਕੀਤੀ ਚਾਹੀਦਾ ਤੇ ਇਹ ਸੀ ਕਿ ਮੈਂ ਉਸ ਦੇ ਪਖੰਡਵਾਦ ਦੇ ਖਿਲਾਫ ਸੰਘਰਸ਼ ਛੇੜਿਆ ਮੈਨੂੰ ਕੌਮ ਨੇ ਪੰਥ ਨੇ ਸਾਥ ਦਿੱਤਾ ਮਹਾਪੁਰਸ਼ ਬਾਬਾ ਠਾਕੁਰ ਸਿੰਘ ਉਸ 9798 ਵਿੱਚ ਆ ਜਥੇਦਾਰ ਸੁਖਦੇਵ ਸਿੰਘ ਦਮਦਮੀ ਟਕਸਾਲ ਇੱਥੇ ਹਾਜ਼ਰ ਹੈ ਇਹਨਾਂ ਨੇ ਗੁਰਮਖ ਪਿਆਰੇ ਉਹਨਾਂ ਨੂੰ ਪਤਾ ਕਿ ਮਹਾਂਪੁਰਖ ਮੇਰੇ ਕੋਲ ਉੱਥੇ ਗੁਰਦੁਆਰਾ ਦਾਦੂ ਸਾਹਿਬ ਪਹੁੰਚੇ ਦੋ ਦਿਨ ਲਗਾਤਾਰ ਰਹਿ ਕਥਾ ਕੀਰਤਨ ਦੇ ਪ੍ਰਵਾਹ ਚੱਲੇ ਔਰ ਉਹਨਾਂ ਨੂੰ ਪਤਾ ਲੱਗਿਆ ਜਦੋਂ ਕਿ ਅਦਰ ਇਸ ਗੁਰੂ ਘਰ ਦੇ ਪੰਥ ਦੇ ਦੋਖੀ ਸੌਦਾ ਸਾਧ ਦੇ ਨਾਲ ਮੱਥਾ ਲੱਗਿਆ ਉਹਨਾਂ ਨੇ ਥਾਬੜਾ ਦਿੱਤਾ ਪ੍ਰਚਾਰ ਨੂੰ ਪ੍ਰਚੰਡ ਕੀਤਾ ਪਰ ਦੂਜੇ ਪਾਸੇ ਅਖੌਤੀ ਪੰਥ ਦੀ ਸਰਕਾਰ ਨੇ ਮੇਰੀ ਪਿੱਠ ਤਾਂ ਕੀ ਥਾਪੜ ਨਹੀਂ ਸੀ ਮੇਰੀਆਂ ਗ੍ਰਿਫਤਾਰੀਆਂ ਸ਼ੁਰੂ ਕਰ ਦਿੱਤੀਆਂ دیਵਾਨਾ ਤੇ ਪਾਬੰਦੀ ਅਮਰਤ ਸੰਚਾਰ ਤੇ ਪਾਬੰਦੀ ਗ੍ਰਿਫਤਾਰ ਕਰਕੇ ਝੂਠੇ ਮੁਕਾਦਮੇ ਪਾ ਕੇ ਜੇਲ੍ਹਾਂ ਚ ਬੰਦ ਕਦੇ ਬਠਿੰਡਾ ਜੇਲ ਕਦੇ ਫਰੀਦਕੋਟ ਕਦੇ ਫਿਰੋਜ਼ਪੁਰ ਕਦੇ ਕਪੂਰਥਲਾ ਕਦੇ ਹਸਿਆਰਪੁਰ ਕਦੇ ਗੁਰਦਾਸਪੁਰ ਪੰਜਾਬ ਦੀ ਕੋਈ ਜੇਲ੍ਹ ਹੋਊ ਜਿਹੜੀ ਇਸ ਅਖੌਤੀ ਅਖੌਤੀ ਪੰਥਕ ਸਰਕਾਰ ਨੇ ਨਹੀਂ ਦਿਖਾਈ ਹੋ ਜਿੰਨੀ ਮੇਰੀ ਉਮਰ ਆਉਨੇ ਮਕਾਦਮੇ ਮੈਂ ਚੱਲੇ ਹੋਣਗੇ ਨਾ ਇਹਦੇ ਗੁਰਮੁਖ ਪਿਆਰਿਓ ਮੈਂ ਤਾਂ ਕਰਕੇ ਵਿਰੋਧ ਕਰਦਾ ਸੀ ਕਿ ਚਾਹੀਦਾ ਤੇ ਇਹਨਾਂ ਨੂੰ ਇਹ ਸੀਗਾ ਕਿ ਇਹਨਾਂ ਕੋਲ ਸ਼੍ਰੋਮਣੀ ਅਕਾਲੀ ਦਲ ਪੰਥ ਦੀ ਨੁਮਾਇੰਦਾ ਜਮਾਤ ਸ਼੍ਰੋਮਣੀ ਕਮੇਟੀ ਇਹਨਾਂ ਦਾ ਪ੍ਰਬੰਧ ਦੇ ਮੇਰੀ ਪਿੱਠ ਥਾਪੜ ਦੇ ਪ੍ਰਚਾਰ ਪ੍ਰਸਾਰ ਚ ਸਾਥ ਦਿੰਦੇ ਪਰ ਇਹਨਾਂ ਨੇ ਉਲਟਾ ਮੈਨੂੰ ਹੀ ਗ੍ਰਿਫਤਾਰ ਤੇ ਮੇਰੇ ਤੇ ਹੀ ਪਾਬੰਦੀਆਂ ਗੁਰਮਖ ਪਿਆਰਿਓ ਮੈਂ ਤਾਂ ਪੰਥ ਦੇ ਸਾਹਮਣੇ ਇਹ ਸਾਰੀਆਂ ਗੱਲਾਂ ਨੂੰ ਰੱਖਿਆ ਪਰ ਹਾਲਾਤ ਕੀ ਆ ਅੱਜ ਦੇਖੋ ਅੱਜ ਜਿਹੜੇ ਹਾਲਾਤ ਬਣੇ ਅੱਜ ਸਾਰਾ ਪੰਥ ਇਸ ਦੇ ਵਿਰੋਧ ਵਿੱਚ ਆਇਆ ਗੁਰਮਖ ਪਿਆਰਿਓ ਜਿਹੜੇ ਸਾਰੇ ਸੰਤ ਮਹਾਪੁਰਸ਼ ਉਹਨਾਂ ਦੇ ਸਾਥੀ ਸਰਦਾਰ ਚਰਨਜੀਤ ਸਿੰਘ ਬਰਾੜ ਬੈਠੇ ਆ ਪਰਸ਼ਾਵੇਂ ਦੀ ਤਰ੍ਹਾਂ ਸੁਖਬੀਰ ਸਿੰਘ ਬਾਦਲ ਦੇ ਨਾਲ ਸਨ ਹਰ ਵੇਲੇ ਡਿਫੈਂਡ ਕਰਦੇ ਸੀ ਪਰ ਅੱਜ ਕੰਡੈਮ ਕਿਉਂ ਕਰਦੇ ਆ ਕੁਝ ਵੱਡਾ ਹੋਇਆ ਨਾ ਤਾਂ ਇਹ ਛੱਡ ਕੇ ਆਏ ਚੰਦੂ ਮਾਜਰਾ ਸਾਹਿਬ ਬੈਠੇ ਸਨ ਵਡਾਲਾ ਸਾਹਿਬ ਬੈਠੇ ਛੋਟੇਪੁਰ ਸਾਹਿਬ ਬੈਠੇ ਆ ਪੰਜੋਲੀ ਸਾਹਿਬ ਬੈਠੇ ਆ ਉਹਨਾਂ ਦੇ ਸਾਥੀ ਮੈਂ ਨਾ ਲਵਾਂ ਤੇ ਲਿਸਟ ਬੜੀ ਲੰਬੀ ਆ ਕਿਉਂ ਛੱਡ ਕੇ ਆਏ ਕੁਝ ਵੱਡਾ ਨੁਕਸਾਨ ਪੰਥ ਦਾ ਕੌਮ ਦਾ ਕੀਤਾ ਨਹੀਂ ਤੇ ਹਰ ਵੇਲੇ ਉਹਨਾਂ ਦੇ ਨਾਲ ਪਰਸ਼ਾਵੇਂ ਦੀ ਤਰ੍ਹਾਂ ਰਹਿਣ ਵਾਲੇ ਇਹਨਾਂ ਨੇ ਸਾਥ ਕਿਉਂ ਛੱਡਿਆ ਬਾਬਾ ਹਰਨਾਮ ਸਿੰਘ ਜੀ ਬੈਠੇ ਆ ਇਹਨਾਂ ਨੇ ਤਾਂ ਪੰਥ ਦੇ ਕੋਲ ਉਹਨਾਂ ਦੇ ਪਰਿਵਾਰ ਦੀ ਚੜ੍ਹਦੀ ਕਲਾ ਦੀਆਂ ਅਰਦਾਸਾਂ ਵੀ ਕਰਵਾਈਆਂ ਤੇ ਕੀਤੀਆਂ ਪਰ ਅੱਜ ਕਿਉਂ ਵਿਰੋਧ ਵਿੱਚ ਖੜੇ ਨਾ ਵੇਖਿਆ ਇਹਨਾਂ ਪੰਥ ਦਾ ਵੱਡਾ ਨੁਕਸਾਨ ਕੀਤਾ ਬਾਦਲ ਪਰਿਵਾਰ ਨੇ ਕਦੇ ਗੁਰਮੁਖ ਪਿਆਰਿਓ ਖਿਆਲ ਕਰੋ ਅੱਜ ਕਿਉਂ ਪੰਥ ਨੂੰ ਆਵਾਜ਼ ਦਿੱਤੀ ਮੈਂ ਵਧਾਈ ਦੇਣਾ ਸੰਤ ਗਿਆਨੀ ਹਰਨਾਮ ਸਿੰਘ ਖਾਲਸਾ ਮੁਖੀ ਦਮਦਮੀ ਟਕਸਾਲ ਅੱਜ ਮੌਕੇ ਦੀ ਨਜ਼ਾਕਤ ਨੂੰ ਸਮਝਦੇ ਆਂ ਪੰਛ ਦੇ ਅੱਜ ਪੰਛ ਦੇ ਹਾਲਾਤਾਂ ਨੂੰ ਵੇਖਦੇ ਆਂ ਉਹਨਾਂ ਨੇ ਸੱਦਾ ਦਿੱਤਾ ਕਿ ਅਸੀਂ ਨੰਗੇ ਪੈਰੀ ਚੱਲ ਕੇ ਅਨੰਦਪੁਰ ਸਾਹਿਬ ਦੀ ਧਰਤੀ ਤੇ ਆਏ ਆਂ ਵਿਸਥਾਰ ਵਿੱਚ ਜਾਣ ਦਾ ਸਮਾਂ ਨਹੀਂ ਹੈ ਮੈਂ ਬਹੁਤੀਆਂ ਲੰਬੀਆਂ ਵਿਚਾਰਾਂ ਕਰਾਂ ਮੈਂ ਸਿਰਫ ਇੰਨੀ ਬੇਨਤੀ ਕਰਨੀ ਚਾਹੁੰਨਾ ਅੱਜ ਦਿੱਲੀ ਸੇ ਗੁਰਦੁਆਰਾ ਪ੍ਰਬੰਧਕ ਕਮੇਟੀ ਬੈਠੀ ਹੈ ਸੰਪਰਦਾਮਾ ਟਕਸਾਲਾ ਨਿਹੰਗ ਸਿੰਘ ਜਥੇਬੰਦੀਆਂ ਬੈਠੀਆਂ ਨੇ ਉਹਨਾਂ ਨੇ ਵੀ ਵਿਰੋਧ ਕੀਤਾ ਜੋ ਜਥੇਦਾਰ ਲਾਏਗੇ ਜਿਸ ਤਰੀਕੇ ਦੇ ਨਾਲ 16 ਤਰੀਕ ਦਾ ਇਕੱਠ ਵੀ ਉਹਨਾਂ ਸੱਦੇ ਆ ਮੈਂ ਬੇਨਤੀ ਕਰੂੰਗਾ ਨਿਹੰਗ ਸਿੰਘ ਸੰਪਰਦਾਮਾ ਮਹਾਪੁਰਸ਼ ਸਾਰੇ ਰਲ ਕੇ ਇੱਕ ਐਸਾ ਜਿਹੜਾ ਗੁਰਮੁਖ ਪਿਆਰਿਓ ਪ੍ਰੋਗਰਾਮ ਦਿੱਤਾ ਜਾਵੇ ਜਿਹਦੇ ਨਾਲ ਇਸ ਗੱਲ ਨੂੰ ਠੱਲ ਪਾਈ ਜਾਵੇ ਕਿ ਜਿਸ ਤਰੀਕੇ ਦੇ ਨਾਲ ਜਿਵੇਂ ਭਾਈ ਗੁਰਪ੍ਰੀਤ ਸਿੰਘ ਕਹਿ ਕੇ ਗਏ ਆ ਕਿ 15 ਮੈਂਬਰੀ ਐਗਜ਼ੈਕਟਿਵ ਲਗਾ ਦੇਵੇ ਉਹੀ ਹਟਾ ਦੇਵੇ ਇਹ ਸਿਸਟਮ ਨੂੰ ਬਦਲ ਕੇ ਪੰਥ ਦੀ ਪ੍ਰਵਾਨਿਤ ਕੋਈ ਐਸੀ ਮਰਿਆਦਾ ਵਿਧੀ ਵਿਧਾਨ ਬਣਾਇਆ ਜਾਵੇ ਆ ਸਾਰੇ ਮਹਾਪੁਰਸ਼ ਸੰਪਰਦਾਮਾ ਟਕਸਾਲਾਂ ਜਥੇਬੰਦੀਆਂ ਜਿਨ੍ਹਾਂ ਸਾਰਿਆਂ ਦੀ ਸਮੂਲੀਅਤ ਹੋਵੇ ਫਿਰ ਜਥੇਦਾਰ ਲਗਾਏ ਜਾਣ ਤੇ ਉਹਨਾਂ ਦੀ ਸਹਿਮਤੀ ਨਾਲ ਹੀ ਸੇਵਾ ਮੁਕਤ ਕੀਤੇ ਜਾਣ ਇਸ ਤਰ੍ਹਾਂ ਦਾ ਸਿਧਾਂਤ ਜਿਹੜਾ ਉਹ ਬਣਨਾ ਹੋ ਇਸ ਤਰ੍ਹਾਂ ਦਾ ਵਿਧੀ ਵਿਧਾਨ ਸਾਂਝਾ ਇੱਕ ਬਣਨਾ ਚਾਹੀਦਾ ਮੈਂ ਬੇਨਤੀ ਕਰੂੰਗਾ ਮਤੇ ਜਿਹੜੇ ਆ ਲਿਖ ਕੇ ਆਏ ਆ ਜਿਹੜੇ ਪਾਸ ਹੋਣੇ ਆ ਪਰ ਮੈਂ ਬੇਨਤੀ ਕਰੂੰ ਆ ਇੱਕ ਐਸਾ ਮਤਾ ਵੀ ਜ਼ਰੂਰ ਲਿਆਂਦਾ ਜਾਵੇ ਕਿ ਜਿਹੜੇ ਜਿਸ ਤਰੀਕੇ ਦੇ ਨਾਲ ਚਾਹੇ ਉਹ ਦਮਦਮਾ ਸਾਹਿਬ ਚਾਹੇ ਉਹ ਕੇਸਗੜ ਸਾਹਿਬ ਚਾਹੇ ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਜਿਸ ਤਰ੍ਹਾਂ ਜਥੇਦਾਰ ਲਾਏ ਗਏ ਆ ਇਹ ਖਾਸ ਕਰਕੇ ਆ ਮਹਾਪੁਰਸ਼ਾਂ ਸੰਪਰਦਾਮਾਂ ਤਿਆ ਸੰਗਤਾਂ ਦੇ ਸਮਾਗਮਾਂ ਦਾ ਹਿੱਸਾ ਨਹੀਂ ਹੋਣਗੇ ਇਹਨਾਂ ਨੂੰ ਪ੍ਰਵਾਨ ਨਹੀਂ ਕਰਦੇ ਕਿਤੇ ਇਹ ਨਾ ਹੋਵੇ ਕਿ ਅੱਜ ਦਾ ਇਕੱਠ ਬਾਹਾਂ ਖੜੀਆਂ ਕਰਕੇ ਚਲੇ ਜਾਈਏ ਤੇ ਮੁੜ ਕੇ ਫੇਰ ਉਸੇ ਤਰ੍ਹਾਂ ਜਿਵੇਂ 1999 ਚ ਸਿੰਘ ਸਾਹਿਬ ਭਾਈ ਰਣਜੀਤ ਸਿੰਘ ਨੂੰ ਜਦੋਂ ਸੇਵਾ ਮੁਕਤ ਕੀਤਾ ਗਿਆ ਤਾਂ ਬਾਬਾ ਠਾਕੁਰ ਸਿੰਘ ਦੇ ਸੱਦੇ ਤੇ ਬਾਬਾ ਸਰਬਜੋਤ ਸਿੰਘ ਬੇਦੀ ਦੇ ਸੱਦੇ ਤੇ ਸਾਰਾ ਸੰਤ ਸਮਾਜ ਅਕਾਲ ਤਖਤ ਤੇ ਇਕੱਠਾ ਹੋਇਆ ਬਾਹਾਂ ਖੜੀਆਂ ਕਰਕੇ ਪ੍ਰਣ ਕੀਤਾ ਕਿ ਸਾਡੇ ਸਮਾਗਮਾਂ ਦਾ ਇਹ ਜਿਹੜੇ ਇਹਨਾਂ ਵੱਲੋਂ ਲਾਏ ਜਥੇਦਾਰ ਹਿੱਸਾ ਨਹੀਂ ਹੋਣਗੇ ਸਾਡੇ ਸਮਾਗਮਾਂ ਦੇ ਹਿੱਸੇਦਾਰ ਸਿੰਘ ਸਾਹਿਬ ਭਾਈ ਰਣਜੀਤ ਸਿੰਘ ਹੋਣਗੇ ਜਿਨ੍ਹਾਂ ਦੇ ਹੱਕ ਚ ਇਥੇ 1999 ਤੈਨੂੰ ਵੱਡੇ ਮਾਰਚ ਇੱਕ ਦਿੱਲੀ ਤੋਂ ਇੱਕ ਅੰਮ੍ਰਿਤਸਰ ਸਾਹਿਬ ਤੋਂ ਇੱਕ ਅਸੀਂ ਤਖਤ ਦਮਦਮਾ ਸਾਹਿਬ ਤੋਂ ਲੈ ਕੇ ਆਏ ਲੱਖਾਂ ਦਾ ਇਕੱਠ ਹੋਇਆ 1999 ਦੀ ਧਰਤੀ ਸਿੰਘ ਸਾਹਿਬ ਰਣਜੀਤ ਸਿੰਘ ਦੇ ਗੁਰਮਖ ਪਿਆਰਿਓ ਸਨਮਾਨ ਸਤਕਾਰ ਵਿੱਚ ਪਰ ਜਦੋਂ ਸਮਾਂ ਲੰਘਿਆ ਤੇ ਗੁਰਮਖ ਪਿਆਰਿਓ ਰਣਜੀਤ ਸਿੰਘ ਹੁਣੀ ਭੁੱਲ ਗਏ ਤੇ ਜਿਹੜੇ ਉਹਨਾਂ ਦੇ ਲਾਏ ਜਥੇਦਾਰ ਸੀ ਉਹੀ ਸਾਡੇ ਮਹਾਪੁਰਸ਼ਾਂ ਦੇ ਤੇ ਸੰਗਤਾਂ ਦੇ ਸਮਾਗਮਾਂ ਦਾ ਸ਼ਿੰਗਾਰ ਬਣ ਗਏ ਇਹ ਨਾ ਹੋਵੇ ਕਿ ਅੱਜ ਦਾ ਇਕੱਠ ਜੋ ਮਤੇ ਪਾਸ ਕਰੇ ਇੱਥੇ ਬਾਹਮਾਂ ਖੜੀਆਂ ਹੋ ਜਾਣ ਤੇ ਮੁੜ ਕੇ ਫੇਰ ਉਹੀ ਜਿਹੜੇ ਉਹਨਾਂ ਦੇ ਥਾਪੇ ਜਥੇਦਾਰ ਜਿਸ ਤਰ੍ਹਾਂ ਉਹਨਾਂ ਨੇ ਚੋਰੀ ਪੱਗਾਂ ਬਨੀਆਂ ਤੇ ਜਿਸ ਤਰੀਕੇ ਦੇ ਨਾਲ ਤਾਜ ਪੋਸ਼ੀਆਂ ਪੰਜਾਬੀ ਦੀ ਕਹਾਵਤ ਹੈ ਚੋਰੀ ਦੇ ਪੁੱਤ ਕਦੇ ਗੱਭਰੂ ਨਹੀਂ ਹੁੰਦੇ ਇਹਨੂੰ ਅੰਜਾਮ ਤੱਕ ਆਪਾਂ ਨੇ ਲਿਜਾਣਾ ਗੁਰਮਖ ਪਿਆਰਿਓ ਇਹ ਤਾਂ ਹੀ ਹੈ ਕਿ ਸਾਡੇ ਵੱਲੋਂ ਉਹਨਾਂ ਦਾ ਬਾਈਕਾਰਡ ਰਹੇ ਤੇ ਉਹ ਮਜਬੂਰ ਹੋ ਜਾਣ ਆਪਣਾ ਫੈਸਲਾ ਬਦਲਣ ਨੂੰ ਜਿਵੇਂ ਸੌਦਾ ਸਾਧ ਦਾ ਮਾਫੀਨਾਮਾ ਉਹਨਾਂ ਨੂੰ ਰੱਦ ਕਰਨਾ ਪਿਆ ਸੀ ਇਸੇ ਤਰੀਕੇ ਦੇ ਨਾਲ ਅੱਜ ਜਿਹੜੇ ਲਾਏ ਹੋਏ ਜਥੇਦਾਰ ਜਿਸ ਤਰ੍ਹਾਂ ਉਹਨਾਂ ਨੇ ਮਨਮਰਜ਼ੀ ਕੀਤੀ ਹਿਟਲਰ ਸਾਹੀ ਬਾਦਲ ਸਾਹੀ ਉਹਨਾਂ ਨੂੰ ਇਹ ਜਿਹੜੀ ਨਾਦਰਸ਼ਾਈ ਜਿਹੜੇ ਫਰਮਾਨ ਨੇ ਉਹ ਬਦਲਨੇ ਪੈ ਜਾਣ ਉਹਨਾਂ ਨੂੰ ਮਜਬੂਰ ਕਰ ਦਈਏ ਔਰ ਮੈਂ ਆਪਣੇ ਵੱਲੋਂ ਹਰਿਆਣਾ ਸੇ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਭਰੋਸਾ ਦਿਵਾਉਣਾ ਕਿ ਜੋ ਵੀ ਗੁਰਬਾਣੀ ਗੁਰ ਇਤਿਹਾਸ ਗੁਰਮਤਿ ਦੀ ਰੋਸ਼ਨੀ ਦੇ ਅੰਦਰ ਜੋ ਵੀ ਪ੍ਰੋਗਰਾਮ ਇਸ ਪੰਥਕ ਇਕੱਠ ਵੱਲੋਂ ਲੀਕਿਆ ਜਾਂਦਾ ਦਮਦਮੀ ਟਕਸਾਲ ਗੁਰੂ ਦੀ ਵਿਰਸਾਈ ਟਕਸਾਲ ਪੰਥ ਦੀ ਨੁਮਾਇੰਦਾ ਜਥੇਬੰਦੀ ਹੈ ਹਮੇਸ਼ਾ ਕੌਮ ਦੀ ਨਿਗਾਹ ਰਹਿੰਦੀ ਹੈ ਕਿ ਪੰਥ ਦੇ ਭਲੇ ਚੜ੍ਹਦੀ ਕਲਾ ਦੀ ਆਵਾਜ਼ ਇਧਰੋਂ ਆਵੇ ਤੇ ਪੰਥ ਫਿਰ ਚੜ੍ਹਦੀ ਕਲਾ ਦੇ ਨਾਲ ਉਹਦਾ ਸਾਥ ਦੇਵੇ ਸੋ ਮੈਂ ਬੇਨਤੀ ਕਰੂੰਗਾ ਸਾਡੇ ਵੱਲੋਂ ਵੀ ਹਰਿਆਣਾ ਸਿ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਪੂਰਾ ਸਹਿਯੋਗ ਰਹੇਗਾ ਕਿ ਸੰਤ ਗਿਆਨੀ ਹਰਨਾਮ ਸਿੰਘ ਖਾਲਸਾ ਮੁਖੀ ਦਮਦਮੀ ਟਕਸਾਲ ਸਾਰੇ ਮਹਾਪੁਰਸ਼ਾਂ ਸੰਪਰਦਾਮਾ ਟਕਸਾਲਾਂ ਨਿਹੰਗ ਸਿੰਘ ਜਥੇਬੰਦੀਆਂ ਸੰਗਤਾਂ ਨੂੰ ਨਾਲ ਲੈ ਕੇ ਸਾਂਝਾ ਪ੍ਰੋਗਰਾਮ ਦੇਣ ਤੇ ਉਹਦੇ ਤੇ ਆਪਾਂ ਸਾਰੇ ਫੁੱਲ ਚੜ੍ਹਾ ਕੇ ਪੰਥ ਨੂੰ ਇਹਨਾਂ ਹਾਲਾਤਾਂ ਦੇ ਵਿੱਚੋਂ ਕੱਢਿਆ ਜਾਵੇ ਜਿਹੜੇ ਹਾਲਾਤ ਅੱਜ ਪੰਥ ਦੇ ਕੌਮ ਦੇ ਬਣੇ ਹੋਏ ਆ ਸੋ ਆਓ ਇਹਨਾਂ ਵਿਚਾਰਾਂ ਦੇ ਨਾਲ ਹੀ ਆਪ ਸਰਬੱਤ ਸੰਗਤਾਂ ਦਾ ਮਹਾਪੁਰਸ਼ਾਂ ਜਥੇਬੰਦੀਆਂ ਦਾ ਦਿਲ ਦੀਆਂ ਗਹਿਰਾਈਆਂ ਚੋਂ ਧੰਨਵਾਦ ਕਰਦਾ ਹੋਇਆ ਪੁੱਲਾਂ ਚੁੱਕਾਂ ਦੀ ਖਿਮਾ ਮੰਗਦਾ ਹੋਇਆ ਮੈਂ ਫਤਿਹ ਅਰਜ ਕਰਦਾ ਕੋਈ ਵੀ ਰਸਨਾ ਵਾਂਜੀ ਨਾ ਰਹੇ ਝੁਕਾਓ ਸੀਸ ਸਤਿਗੁਰਾਂ ਨੂੰ ਤੇ ਬੁਲੰਦ ਆਵਾਜ਼ ਵਿੱਚ ਫਤਿਹ ਗਜਾਓ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ